ਲਓ ਜੀ, ਅਸੀਂ ਚਿਕਨ ਬਣਾ ਰਹੇ ਹਾਂ। ਮੇਰੇ ਮਾਮੇ ਹੋਰਾਂ ਪਿੰਡ ਦੇ ਫਟਾਫਟ ਪਹੁੰਚਣਾ, ਤੁਹਾਡੇ ਵਾਸਤੇ ਤਿਆਰੀਆਂ ਕਰਤੀਆਂ। ਕੱਲ੍ਹ ਨੂੰ ਆਪਾਂ ਖੁੱਲ੍ਹਾ ਬਣਾਵਾਂਗੇ।
ਵਿੱਚੋਂ ਪਾ ਲਾ ਬਸ, ਬਹੁਤ ਆ, ਬਹੁਤ ਇੰਨਾ ਪਾ ਲਾ ਪ੍ਰਧਾਨ, ਸਵੇਰੇ ਪਤਾ ਨਹੀਂ ਕਾਹ ਚ ਪਾਉਣਾ ਹੈ। ਉਹ ਸਵੇਰੇ ਪਤਾ ਨਹੀਂ ਕਾਹ ਚ ਪਾਉਣਾ ਮਾਮਾ, ਇਹ ਰੱਖ ਲੈ ਇੰਨਾ ਕੁ। ਗਾਲਾਂ ਤੈਨੂੰ ਹੀ ਕੱਢਣੀ ਇਹਨਾਂ ਨੇ, ਕਿਸੇ ਨੇ ਨਹੀਂ ਕਹਿਣਾ ਕੁਛ। ਉਹ ਆਊਗਾ ਇੱਧਰ ਮੈਂ।
ਪਾਤਾ ਆਪਾਂ ਨੇ। ਬਹੁਤਾ।
ਉਹ ਦੂਜਾ ਪਾ ਲਾ ਮਾਮਾ, ਇਹ ਰੱਖ ਲੈ, ਦੇ ਕੇ ਪਾਉਣਾ ਆਊ ਇਹਨਾਂ ਨੇ।
ਬੋਲੀਆਂ। ਚੱਲ ਚੱਲ ਚੱਲਣ ਦੇ, ਕੋਈ ਚੱਕਰ ਨਹੀਂ ਬਾਜ। ਇਹ ਸਾਂਭਤਾ ਜੀ ਦੇਸੀ ਘਿਓ। ਓਕੇ, ਹੁਣ ਦਿਖਾਓ ਇੱਧਰ। ਲੈ ਹੁਣ ਆਪਾਂ ਪਾਤੇ ਪਿਆਜ਼। ਚੱਲਣ ਦੇ ਭੁੱਕੇ। ਵੀਡੀਓ ਚੱਲ ਰਹੀ ਹੈ?
ਚੱਲ ਰਹੀ ਹੈ।
ਲਓ ਜੀ, ਧੋ ਲਈ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ, ਫੇਰ ਬਣਾਉਣੇ ਇਹਦੀ ਗੱਲ ਪੂਰੀ। ਲਓ ਹੁਣ ਇਹਨੂੰ ਸਮਾਰ ਕੇ ਧੋ ਕੇ ਨਾ ਆਪਾਂ ਫੇਰ ਕਰਦੇ ਹਾਂ ਤਿਆਰ ਇਹਨੂੰ ਵਧੀਆ ਜਿਹਾ। ਹੁਣ ਆ ਜਾ ਉਰਾਂ ਨੂੰ, ਲਿਆ ਕੈਮਰਾ ਮਾੜਾ ਜਿਹਾ। ਫੇਰ ਦੇਖਦੇ ਹਾਂ, ਪਾਣੀ ਪੂਰਾ ਚੱਲਣ ਦੇ ਪਹਿਲਾਂ। ਚੱਲ ਡੱਕ ਕੇ ਹੁਣ ਨਾ ਗੱਲ ਬਣ ਗਈ।
ਚਿਕਨ ਉਬਲ ਰਿਹਾ ਜੀ।
ਸਾਫ਼ ਕਰਕੇ ਸਮਾਰ ਕੇ।
ਹਾਂ, ਹੁਣ ਆ ਕੇ ਦੇਖ ਕੇ ਗਿਆ।
ਤੂੰ ਦੇਖੀ ਚੱਲ ਹੁਣ ਕੀ ਬਣਦਾ।
ਆਹ ਹਜੇ ਉਬਲ ਰਿਹਾ ਜੀ, ਕੱਚਾ ਗਾ। ਘਿਓ ਵੀ ਦੇਸੀ ਠੋਕਤਾ ਜਿੰਨਾ ਪਿਆ ਸੀ ਇੱਥੇ, ਪਤਾ ਨਹੀਂ ਕਾਹਦੇ ਵਾਸਤੇ ਰੱਖਿਆ ਸੀ। ਬਾਅਦ ਚ ਦੇਖਾਂਗੇ ਤੜਕੇ ਜਦੋਂ ਗਾਲਾਂ ਪੈਣਗੀਆਂ।